ਮੈਂ ਤੁਹਾਡਾ ਆਪਣਾ ਪੱਥਰ ਦਾ ਲਾਪੀ ਸੀ ਕੁਚੂਰ ਅੱਜ ਅਸੀਂ ਪਹੁੰਚਿਆ ਜਿਹੜਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਵਿੱਚ ਜਿੱਥੇ ਵਿਸ਼ੇ ਪ੍ਰਾਚੀਨ ਮੰਦਿਰ ਹੈ ਉਹ ਸਾਡੇ ਨਾਲ ਮੰਦਿਰ ਦੇ ਕੁਝ ਕਮੇਟੀ ਦੇ ਮੈਂਬਰ ਨੇ ਜਰੂਰ ਤੁਹਾਨੂੰ ਨਾਲ ਮੈਂ ਆਪ ਕਰਕੇ ਇਸ ਮੰਦਿਰ ਦੇ ਇਤਿਹਾਸ ਤੋਂ ਅੱਜ ਤੋਂ ਜੁਆਇਨ ਕਰੀਏ। ਇਹ ਸ਼ੰਕਰੀ ਆਪਾਂ ਜਿਹੜਾ ਖੜਿਆ ਇਹ ਸ਼ਿਵ ਮੰਦਿਰ ਕਲਾਨੌਰ ਜਿਹੜਾ ਪੰਜਾਬ ਜਿਹੜਾ ਗੁਰਦਾਸਪੁਰ ਦਾ ਵਿਚਵਾਟਿਆ ਹੈ। ਔਰ ਇਹ ਮੰਦਿਰ ਜਿਹੜਾ ਬਹੁਤ ਹੀ ਪ੍ਰਾਚੀਨ ਹੈ ਇਸਦਾ ਇਤਿਹਾਸ ਹੈ ਜੇ ਅਕਬਰ ਨੂੰ ਇੱਥੇ ਰਾਜਪੋਤ ਉਸਪਤਾਲ ਪੋਹੀ ਹੋਈ ਸੀਗੀ 14 ਸਾਲ ਦੀ ਉਮਰ ਚ ਤੇ ਉਸ ਤੋਂ ਬਾਅਦ ਉਹ ਦਿੱਲੀ ਸ਼ਿਫਟ ਕਰ ਗਏ ਪਰ ਅਸੀਂ ਉਹਨਾਂ ਦਾ ਗਵਰਨਰ ਬਣ ਰਿਹਾ ਗਿਆ ਤੇ ਇੱਥੇ ਉਹਨਾਂ ਦੇ ਸਾਲੇ ਹੁੰਦੇ ਸੀਗੇ ਜੇ ਇੱਥੇ ਜਿਹੜੀ ਜਗ੍ਹਾ ਇਹ ਸਾਜੀ ਉਹਨੂੰ ਉਜਾਰੋ ਦੀ ਸੀ ਉਹਨਾਂ ਨੇ ਘੋੜੇ ਇੱਥੇ ਬਧੇ ਤੇ ਘੋੜੇ ਜੇ ਸੀਦਾ ਖੁੱਲ ਕੇ ਜੇ ਤੁਰਨ ਲਗੇ ਤਾਂ ਕਈ ਘੋੜੇ ਜੋ ਲੰਗੜੇ ਹੋ ਗਏ ਜਦੋਂ ਉਹਨਾਂ ਦੀ ਤਫ਼ਤੀਸ਼ ਕੀਤੀ ਤਾਂ ਇਹ ਜਗ੍ਹਾ ਦੀ ਪਟਾਈ ਕੀਤੀ ਗਈ ਤੇ ਸ਼ਿਵਜੀ ਬਾਦ ਦਾ ਘਰ ਆ ਪ੍ਰਗਟ ਹੋਇਆ ਔਰ ਉਸ ਵਕਤੋ ਫਿਰ ਗੱਲ ਕੀਤੀ ਗਈ ਤੇ ਵੀਰਬਾਲ ਜਿਹੜਾ ਸੀ ਉਹਦਾ ਵਜ਼ੀਰ ਸੀਗਾ ਵੀਰਬਾਲ ਦੇ ਕਹਿਣ ਤੇ ਫਿਰ ਅਕਬਰ ਨੇ ਇਸ ਮੰਦ ਦਾ ਨਿਰਮਾਣ ਕੀਤਾ ਔਰ ਇਹ ਜਿ ਸ਼ੂਜੀ ਮਾਲਾ ਜੋ ਰਾਜਮਣ ਹੈ ਇੱਥੇ ਨਹੀਂ ਹੈਗਾ ਇਹ ਸਿਰਫ ਵਰਲਡ ਦੀ ਦੋ ਜਗ੍ਹਾ ਹੀ ਹੈ ਇੱਕ ਕਲਾਨਾਵਰ ਔਰ ਇੱਕ ਮੱਕਾ ਮੱਕਾ ਵੀ ਜੋ ਹੈ ਉਹ ਵੀ ਇਹੋ ਇਹੋ ਸ਼ਿਵ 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 ਸ਼ਿਵਗ੍ਰਾ ਹੈ ਉਹ ਵੀ ਅੰਡਰਗਰਾਉਂਡ ਹੈ ਉਹਦੇ ਵੀ ਜਿਹੜੇ ਮੁਸਲਮਾਨ ਕਮਿਊਨਿਟੀ ਆਜੂ ਜਾਂਦੇ ਹਨ ਉਹਦੇ ਦਰਸ਼ਨ ਤੇ ਨਹੀਂ ਕਰਦੇ ਪਰ ਉਹਦਾ ਬੋਸਾ ਕਾਬੇ ਹਾਂ ਔਰ ਇਸ ਜਗ੍ਹਾ ਤੇ ਕਲਾਂ ਔਰ ਹਰ ਸਾਲ ਸ਼ਰਾਤੀ ਦੇ ਮੇਲੇ ਤੇ ਮੇਲਾ ਲੱਗਦਾ ਹੈ ਔਰ ਇਸ ਮੇਲੇ ਜਿਆ ਬਹੁਤ ਤੁਮਾਣੇ ਬਹੁਤ ਦੂਰ ਦੂਰ ਤੋਂ ਲੋਕ ਆਂਦੇ ਨੇ ਔਰ ਆਪਣਾ ਆਣ ਕੇ ਇੱਥੇ ਮਨਤਾ ਮਨ ਆਂਦੇ ਨੇ ਔਰ ਇਸ ਇਸ ਦੀ ਸ਼ੋਭਾ ਵਾਸੇ ਹਰ ਸਾਲ ਸ਼ਵਾਲਾ ਪ੍ਰਬੰਧਕ ਕਮੇਟੀ ਬਣੀ ਹੋਈ ਹੈ ਜਿਹੜੀ ਕਿ ਕੋਟ ਦੇ ਉਗਮਾਣਾ ਬੜੀਆ ਤਨ ਵਿੱਚ ਪੁਜਾਰੀ ਰਹਿੰਦੇ ਸੀ ਔਰ ਉਸ ਮੰਦਰ ਦੀ ਜ਼ਮੀਨ ਦਾ ਨਿਯਾਜ ਵਰਤੋਂ ਕਰਦੇ ਸੀ ਤਾਂ ਸ਼ਹਿਦ ਵਾਲੇ ਨਾਲ ਕੇ ਮੁਕਦਮਾ ਕਰਕੇ ਕਿ ਉਹ ਮੁਕਦਮੇ ਵਿੱਚ ਇੱਕ ਕਮੇਟੀ ਬਣੀ ਹੈ ਔਰ ਉਸ ਕਮੇਟੀ ਨੇ ਇਹਦੀ ਬਿਲਡਿੰਗ ਜਿਹੜੀ ਉਹ ਦੇਖ ਰਹੇ ਹੋ ਉਹ 14 ਸਾਲ ਚਾਹ 400 ਸਾਲ ਪੁਰਾਣੀ ਨਹੀਂ ਹੈ ਉਹ ਸਾਰੀ ਬਿਲਡਿੰਗਾਂ ਨੂੰ ਢਾ ਕੇ ਫਿਰ ਨਵੀਂ ਬਿਲਡਿੰਗਾਂ ਦਾ ਸਾਰਾ ਕੀਤਾ ਗਿਆ ਹੈ ਔਰ ਅੱਗੇ ਵੀ ਇੱਥੇ ਯਾਤਰੀਆਂ ਦੇ ਰਹਿਣ ਵਾਸਤੇ ਕਮਰੇ ਬਣਾਏ 10 ਕਮਰੇ ਬਣਾਏ ਗਏ ਹਨ ਬਾਥਰੂਮ ਲੈਟਰਨ ਬਣਾਏ ਗਏ ਹਨ ਔਰ ਜਿਹੜੇ ਉਹਨਾਂ ਵਾਸਤੇ ਸ਼ਾਦੀ ਦੇ ਮੇਲੇ ਹੋ ਤੇ ਜਦੋਂ 11 ਦਿਨ ਦੀ ਪਹਿਲਾਂ ਸ਼ੁਪੁਰਵਾਸ ਫੇਰੀ ਨਿਕਲਦੀ ਹੈ ਇਹ ਲੋਕਾਂ ਦੇ ਘਰਾਂ ਦੇ ਵਿੱਚ ਬੜੀ ਸ਼ਰਧਾ ਨਾਲ ਜਾਂਦੀ ਹੈ ਲੋਕਾਂ ਸ਼ਰਧਾ ਉਹਨਾਂ ਆਪਣੇ ਘਰ ਬਣਾਉਂਦੇ ਨੇ ਔਰ ਉਹਨਾਂ ਦਾ ਪਕਲ ਸੇਵਾ ਕਰਦੇ ਨੇ ਉਸ ਤੋਂ ਬਾਅਦ ਨਾਲ ਸ਼ਿਵ ਸ਼ਿਵਰਾ ਦਾ ਪਾਠ ਖੇ ਜਾਂਦਾ ਹੈ ਜਿਹਦਾ ਨੌਦਦਾ ਚੱਲਦਾ ਹੈ ਉਸ ਦਾ ਭੋਗ ਵੀ 12 ਰੁਪਿਆ ਤੇ ਸ਼ੁਭਾ ਯਾਦਾਂ ਦੇ ਭੋਗ 12 ਰੁਪਿਆ ਤੇ 13 ਰੁਪਿਆ ਨੂੰ ਫਿਰ ਸ਼ਿਵ ਰਾਮ ਜੀ ਤੋਂ ਮਾਰਦਾ ਪਾਠ ਰੱਖਿਆ ਗਿਆ ਹਰ ਸਾਲ ਖੇ ਜਾਂਦਾ ਹੈ ਔਰ ਉਹਦਾ ਭੋਗ ਅੱਜ ਪਏਗਾ ਅੱਜ ਫਿਰ ਮੜ ਕੇ ਸ਼ੁਭਾ ਯਾਦਾਂ ਦਾ ਕਢੀ ਜਾਏਗੀ ਜਿਸ ਵਿੱਚ ਹਜ਼ਾਰਾਂ ਲੋਕ ਹੀ कला नौ बारह लोग आ शोभा की शोभा वाओगे और यह शोभा यात्रा सारे शहर की परिक्रमा करते हुए मुड़के शिव मंदिर समाप्त होगी राह में लख लोगों ने बख जगह लंगर लाए हो वर्षा करते हैं और कई गर इंतजाम हैं इतने भी हर साल शिवरात्रि शिवरात्रि और उसको तो पहले भी लंगर इत लंगर की सेवा चालू है लंगर इत चौबी बारह महीने लगा रहता है और वो लोगों की सेवा की जाती है और इस वास्ते भी आओ ਔਰ ਆਪਕੇ ਆਪਣੇ ਆਪਣੀਆਂ ਮਨੋ ਕਾਮਨਾ ਪੂਰਨ ਕਰੋ ਮੇਰਾ ਪੱਕਾ ਵਾਦਾ ਹੈ ਮੈਂ ਯਕੀਨ ਨਾਲ ਕਹਿ ਸਕਦਾ ਹਾਂ ਚਾਹੇ ਸ਼ਰਤ ਲਗਾ ਸਕਦਾ ਕਿ ਜਿਹੜਾ ਵੀ ਸ਼ਰਤੀ ਦਾ ਮੌਕੇ ਦੇ ਆ ਕੇ ਆਪਣੀ ਮਨੋ ਕਾਮਨਾ ਮਨ ਰੱਖੇਗਾ ਜੀ ਵਾਲੇ ਉਹਦੀ ਪੂਰਨ ਕਰੇਗੇ ਜੈ ਸ਼ੰਤ ਅਰ